ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਅਗਵਾਈ ਦੇ ਹੇਠ ਤਲਵੰਡੀ ਬੁੱਧ ਸਿੰਘ ਝੁੱਗੀਆਂ ਕਾਲੂ ਤੋਂ 10ਵਾਂ ਜਥਾ ਜਿਹੜਾ ਰਵਾਨਾ ਹੋਣ ਲੱਗਾ ਖਨੌਰੀ ਬਾਰਡਰ ਨੂੰ। ਝੁੱਗੀਆਂ ਕਾਲੂ, ਤਲਵੰਡੀ ਬੁੱਧ ਸਿੰਘ। ਅਸੀਂ ਕੁਲਵੰਤ ਸਿੰਘ ਪ੍ਰਧਾਨ ਨਾਲ ਗੱਲਬਾਤ ਕਰਨ ਲੱਗੇ ਹਾਂ। ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਅਸੀਂ ਖਨੌਰੀ ਬਾਰਡਰ ਤੇ ਜਦੋਂ ਦਾ ਵੀ ਮੋਰਚਾ ਚੱਲਣ ਦਿਆ ਵਾ, ਪਹਿਲੀ ਸ਼ਿਫਟ 'ਚ ਵੀ ਗਏ ਹਾਂ ਸਾਰੇ, ਬਾਅਦ 'ਚ ਵੀ। ਹੁਣ 10ਵੀਂ ਵਾਰ ਤਲਵੰਡੀ ਬੁੱਧ ਸਿੰਘ ਦੇ ਪਿੰਡ ਦੀ ਵਾਰੀ ਆਈ ਆ। ਨਾਲ ਮੇਰੇ ਵੀਰ ਕਾਲੀ ਝੁੱਗੀਆਂ ਤੋਂ ਅਮਰਾਓ ਸਿੰਘ ਆ, ਨਿੰਦਰ ਸਿੰਘ ਆ, ਨਿਸ਼ਾਨ ਸਿੰਘ ਆ ਪਿੰਡ ਦਾ। ਤੇ ਅਸੀਂ ਹੁਣ ਅੱਜ ਫਿਰ ਖਨੌਰੀ ਬਾਰਡਰ ਨੂੰ ਤਿਆਰੀ ਆ। ਜਿਵੇਂ ਜਿਵੇਂ ਵੀ ਸਾਡੇ ਪ੍ਰਧਾਨ ਮੋਹਤਬਰ ਡਿਊਟੀਆਂ ਲਾਉਣਗੇ, ਇੱਦਾਂ ਇੱਦਾਂ ਹੀ ਸਾਡਾ ਚੱਲਦਾ ਰਹੂਗਾ। ਇਹ ਜਿਹੜਾ ਮੋਦੀ ਸਰਕਾਰ ਦੇ ਕਾਲੇ ਕਾਨੂੰਨ ਆ, ਇਹ ਵਾਪਸ ਕਰਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ ਵੱਲੋਂ ਇੱਕ ਬਹੁਤ ਵਧੀਆ ਮੈਸੇਜ ਹੈ ਇੰਦਰਜੀਤ ਸਿੰਘ ਸੂਬਾ ਪ੍ਰਧਾਨ ਵੱਲੋਂ, ਕਿਉਂਕਿ ਹੁਣ ਸ਼ਿਫਟਾਂ ਬਣਾ ਬਣਾ ਕੇ ਹੁਣ ਵਿਹਲਾ ਸਮਾਂ ਹੋ ਗਿਆ ਇਹਦੇ। ਇੱਕ ਵਾਰੀ ਖਨੌਰੀ ਬਾਰਡਰ ਨੂੰ, ਸਿੰਘੂ ਬਾਰਡਰ ਨੂੰ, ਸਾਰੇ ਬਾਰਡਰਾਂ ਤੇ ਜਾਓ, ਕਿਉਂਕਿ ਜਿਹੜਾ ਹੁਣ ਬਾਰਡਰਾਂ ਦਾ ਜਿਹੜਾ ਆਪਣੇ ਮਜ਼ਬੂਤੀ ਕਰੀਏ ਇਹਨੂੰ। ਤੇ ਅਸੀਂ ਜਿਹੜਾ 10ਵਾਂ ਜਥਾ ਪਿੰਡ ਤਲਵੰਡੀ ਬੁੱਧ ਸਿੰਘ ਝੁੱਗੀਆਂ ਕਾਲੂ ਤੋਂ ਰਵਾਨਾ ਹੋਣ ਲੱਗੇ ਖਨੌਰੀ ਬਾਰਡਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।